ਸਭ ਨੂੰ ਸਤਿ ਸ੍ਰੀ ਅਕਾਲ। ਮੇਰਾ ਵਿਸ਼ਾ ਹੈ ਨਿਮਰਤਾ ਦੀ ਭਾਵਨਾ। ਇਹ ਉਸ ਸਮੇਂ ਦੀ ਗੱਲ ਹੈ ਜਦ ਅਮਰੀਕਾ ਦੇ ਰਾਸ਼ਟਰਪਤੀ ਰੂਜ਼ਵੈਲਟ ਸਨ। ਇੱਕ ਵਾਰ ਕਿਸੇ ਮਸ਼ਹੂਰ ਸੰਸਥਾ ਨੇ ਉਹਨਾਂ ਦੀ ਪਤਨੀ ਦੇ ਸਨਮਾਨ ਵਿੱਚ ਇੱਕ ਦਾਵਤ ਦਾ ਪ੍ਰਬੰਧ ਕੀਤਾ। ਇਸ ਦਾਵਤ ਵਿੱਚ ਦੋਵੇਂ ਪਤੀ-ਪਤਨੀ ਸ਼ਾਮਲ ਹੋਏ। ਕੁਝ ਸਮੇਂ ਬਾਅਦ ਜਦੋਂ ਦਾਵਤ ਖਤਮ ਹੋਣ ਵਾਲੀ ਸੀ ਤਾਂ ਇੱਕ ਬਜ਼ੁਰਗ ਸ਼੍ਰੀਮਤੀ ਰੂਜ਼ਵੈਲਟ ਕੋਲ ਆਇਆ ਤੇ ਨਿਮਰਤਾ ਨਾਲ ਬੇਨਤੀ ਕੀਤੀ ਕਿ ਮੇਰੀ ਪਤਨੀ ਆਪ ਨੂੰ ਮਿਲਣ ਲਈ ਬਹੁਤ ਉਤਾਵਲੀ ਹੈ। ਜੇਕਰ ਤੁਹਾਨੂੰ ਇਤਰਾਜ਼ ਨਾ ਹੋਵੇ ਤਾਂ ਮੈਂ ਉਸ ਨੂੰ ਤੁਹਾਨੂੰ ਮਿਲਾਉਣ ਲਈ ਇੱਥੇ ਲੈ ਆਵਾਂ। ਇਹ ਗੱਲ ਸੁਣ ਕੇ ਸ਼੍ਰੀਮਤੀ ਰੂਜ਼ਵੈਲਟ ਨੇ ਬਿਰਧ ਵੱਲ ਗਹੁ ਨਾਲ ਵੇਖਿਆ ਅਤੇ ਪੁੱਛਿਆ, "ਭਾਈ ਸਾਹਿਬ, ਤੁਹਾਡੀ ਉਮਰ ਕਿੰਨੀ ਹੈ?" "ਜੀ, ਮੈਂ 87 ਸਾਲ ਦੇ ਲਗਭਗ ਹਾਂ," ਬਜ਼ੁਰਗ ਨੇ ਕਿਹਾ। ਇਹ ਜਵਾਬ ਸੁਣ ਕੇ ਸ਼੍ਰੀਮਤੀ ਰੂਜ਼ਵੈਲਟ ਨੇ ਬੜੀ ਨਿਮਰਤਾ ਨਾਲ ਕਿਹਾ, "ਤੁਹਾਡੀ ਪਤਨੀ ਦੀ ਉਮਰ ਅੰਦਾਜ਼ਨ ਤੁਹਾਡੇ ਤੋਂ 3-4 ਸਾਲ ਘੱਟ ਹੋਵੇਗੀ। ਇਸ ਲਈ ਉਹ ਉਮਰ ਵਿੱਚ ਮੇਰੇ ਨਾਲੋਂ ਵੱਡੀ ਹੈ, ਜਿਸ ਕਰਕੇ ਮੇਰਾ ਫਰਜ਼ ਬਣਦਾ ਹੈ ਕਿ ਉਮਰ ਵਿੱਚ ਛੋਟੀ ਹੋਣ ਕਰਕੇ ਮੈਂ ਖੁਦ ਉਹਨਾਂ ਨੂੰ ਮਿਲਾਂ। ਤੁਸੀਂ ਉਹਨਾਂ ਨੂੰ ਇੱਥੇ ਲਿਆਉਣ ਦਾ ਕਸ਼ਟ ਨਾ ਕਰੋ, ਮੈਂ ਖੁਦ ਤੁਹਾਡੇ ਨਾਲ ਚੱਲਦੀ ਹਾਂ।" ਇਹ ਕਹਿੰਦੇ ਹੋਏ ਉਹ ਬਜ਼ੁਰਗ ਨਾਲ ਤੁਰ ਪਈ ਤੇ ਉਸ ਦੀ ਪਤਨੀ ਨੂੰ ਬੜੀ ਨਿਮਰਤਾ ਨਾਲ ਮਿਲ ਕੇ ਉਸ ਦਾ ਹਾਲ-ਚਾਲ ਪੁੱਛਿਆ। ਸ਼੍ਰੀਮਤੀ ਰੂਜ਼ਵੈਲਟ ਨਾਲ ਮਿਲ ਕੇ ਬਿਰਧ ਪਤੀ ਬਹੁਤ ਖੁਸ਼ ਹੋਇਆ। ਉਸ ਸਮਾਰੋਹ 'ਚ ਹਾਜ਼ਰ ਪਤਵੰਤੇ ਸੱਜਣ ਵੀ ਉਹਨਾਂ ਦੀ ਨਿਮਰਤਾ ਵੇਖ ਕੇ ਬਹੁਤ ਪ੍ਰਭਾਵਿਤ ਹੋਏ। ਸੋ ਸਾਨੂੰ ਵੀ ਇਸ ਤੋਂ ਸਿੱਖਿਆ ਲੈ ਕੇ ਹਰ ਵੱਡੇ ਛੋਟੇ ਨਾਲ, ਗਰੀਬ ਅਤੇ ਅਮੀਰ ਨਾਲ ਨਿਮਰਤਾ ਵਾਲਾ ਵਿਹਾਰ ਕਰਨਾ ਚਾਹੀਦਾ ਹੈ। ਧੰਨਵਾਦ। ਸਬਸਕ੍ਰਾਈਬ ਜ਼ਰੂਰ ਕਰਨਾ।